ਦਰਜੀਤ ਬਾਜੀ ਬਾਦਸ਼ਾਹ ਨੇ ਇਸ ਟਾਈਮ ਇੰਡਸਟਰੀ ਦੇ ਉਹ ਚੜਦੇ ਪੰਜਾਬ ਦੇ ਬਾਦਸ਼ਾਹ ਨੇ ਸਰਦਾਰਾਂ ਦੇ ਬਾਦਸ਼ਾਹ ਨੇ ਸਿੰਘਾਂ ਦੇ ਬਾਦਸ਼ਾਹ ਨੇ ਪੱਗ ਦੀ ਲਾਜ ਨਹੀਂ ਉਹਨਾਂ ਰੱਖੀਏ ਘਟ ਬੰਦਿਆਂ ਰੱਖੀਗੇ ਸਰਦਾਰ ਤੇ ਸਾਰੇ ਹੀ ਨਹੀਂ ਹੁੰਦੇ ਨੇ ਲੇਕਿਨ ਸਰਦਾਰ ਦਾ ਜਿਹੜਾ ਹੁੰਦਾ ਨਾ ਕਿ mohabbat pyar ਉਪਾਗ ਨਾਲ ਹੀ ਹੁੰਦਾ ਹੈ ਤੇ ਤੁਹਾਡਾ ਬਾਦਸ਼ਾਹ ਹੈਗਾ ਤੇ ਦੀਪਾਈ ਤੁਹਾਡੇ ਬਾਦਸ਼ਾਹ ਨੇ ਆਪਣੇ ਬਾਦਸ਼ਾਹ ਨੂੰ ਤੁਸੀਂ ਜਿੰਨਾ ਵੀ ਪਿਆਰ ਕਰੋਗੇ ਨਾ ਪੂਰੀ ਦੁਨੀਆ ਦਾ ਨਾਮ ਬਣਾਇਆ ਭਾਈ ਉਹਨੇ ਇਦਿ ਕੋਸ਼ਾਕੀ ਵਾਲੀ ਗੱਲ ਹੀ ਨਹੀਂ ਗਈ ਤੇ ਜਦੋਂ ਆਪਾਂ ਇਹ ਫਿਲਮ ਕੀਤੀਗੀ ਤੇ ਬਿਲਕੁਲ ਸਹੀ ਕਿਹਾਗਾ ਉਹਦੋਂ ਕੋਈ ਐਸਾ ਮਸਲਾ ਹੀ ਨਹੀਂ ਸੀ ਕੋਈ ਐਸੀ ਗੱਲ ਹੀ ਨਹੀਂ ਸੀ ਅਸੀਂ ਤੇ ਕੰਮ ਕਰ ਰਹੇ ਸੀ ਉਹ ਵੀ ਤੇ ਐਸੀ ਇਹ ਸਾਰੀ ਚੀਜ਼ਾਂ ਬਾਤ ਚ ਹੋਈਆਂ ਲੇਕਿਨ ਸ਼ੁਕਰੇ ਮਾਲਕ ਦਾ ਅੱਲਾਹ ਬਾਗ ਨੇ ਕਰਮ ਕੀਤਾ ਹੈ ਹਰ ਚੀਜ਼ ਈਜ਼ੀ ਹੋਗੀ ਤੇ ਭਾਜੀ ਨੂੰ ਟ੍ਰੋਲ ਕਰਨਾ ਮੈਂ ਮੈਂ ਸਿਰਫ ਆਇਆ ਭਾਜੀ ਲਈ ਭਾਜੀ ਨੂੰ ਟ੍ਰੋਲ ਕਰਨਾ ਲਵ ਯੂ ਟੂ ਮਿਰ ਜਾਨ ਭਾਜੀ ਨੂੰ ਟ੍ਰੋਲ ਕਰਨਾ ਯਾਰ ਕਿਸੇ ਨਾਲ ਤੁਸੀਂ ਕਰ ਸਕਦੇ ਛਲ ਯਾਰ ਕੰਮ ਕਰਨਾ ਨਾ ਕਰਨਾ ਮੈਂ ਕਿਸੇ ਦੀ ਗੱਲ ਨਹੀਂ ਕਰ ਰਿਹਾ ਮੈਂ ਮੈਂ ਮਤਲਬ ਕਿ ਮੈਂ ਤੁਹਾਨੂੰ ਆਪਣੀ ਗੱਲ ਦੱਸ ਰਿਹਾ ਕਿ ਮੈਂ ਹੁਣ ਤੱਕ ਜਿੰਨੀਆਂ ਫਿਲਮਾਂ ਕੀਤੀਆਂ ਨੇ ਛੜਦੇ ਪੰਜਾਬ ਦੀ ਮੈਂ ਕਿਸੇ ਪ੍ਰੋਡੂਸਰ ਦੀ ਫਿਲਮ ਕੀਤੀ ਨਹੀਂ ਗੀ ਮੈਂ ਸਿਰਫ ਆਪਣੇ ਪਰਾਵਾਂ ਦੀਆਂ ਫਿਲਮਾਂ ਕੀਤੀਆਂ ਨੇ ਮੈਂ ਚਾਰ ਫਿਲਮਾਂ ਗੀਪੀ ਬਾਜੀ ਦੀਆਂ ਕੀਤੀਆਂ ਨੇ ਮੈਂ ਤਿੰਨ ਤੋਂ ਚਾਰ ਫਿਲਮਾਂ ਐਵੇਂ ਆਪਣੇ ਵੀਰਦੀਆਂ ਕੀਤੀਆਂ ਨੇ ਮੈਂ ਤਿੰਨ ਚੌਥੀ ਫਿਲਮ 25ਵੀਂ ਫਿਲਮ ਅਮਰਿੰਦਰ ਗਿੱਲ ਆਪਣੇ ਵੀਰਦੀ ਕੀਤੀਗੀ ਮੈਂ ਦੋ ਫਿਲਮਾਂ ਦਲਜੀਤ ਭਾਜੀ ਕਹਿੰਦੇ ਮੈਂ ਤੇ ਅਜ ਤੱਕ ਕਿਸੇ ਪ੍ਰੋਡੂਸਰ ਦੀ ਇੰਡੀਅਨ ਪ੍ਰੋਡੂਸਰ ਦੀ ਫਿਲਮ ਨਹੀਂ ਕੀਤੀ ਭਰਾਵਾਂ ਦੀ ਕੀਤੀਆਂ ਨੇ ਤੇ ਮੈਂ ਕਹਿੰਦਾ ਕਿ ਤੁਹਾਡਾ ਆਪਣਾ ਫਨਕਾਰ ਹੈਗਾ ਤੁਹਾਡਾ ਆਪਣਾ ਭਰਾ ਹੈਗਾ ਤੁਸੀਂ ਕੋਸ਼ਿਸ਼ ਕਰੋ ਯਾਰ ਉਹਦੇ ਨਾਲ ਮੁਹੱਬਤ ਕਰੋ ਉਹਦੇ ਨਾਲ ਪਿਆਰ ਕਰੋ ਸਾਡੇ ਲਈ ਉਹ ਖਲੋਤਾ ਹੈ ਆਈ ਲਵ ਯੂ ਦਲਜੀਤ ਦੋਸਾਂ ਸਾਨੂੰ ਇਹ ਗੱਲ ਨਹੀਂ ਗਈ ਲੇਕਿਨ ਇਨਸਾਫ ਦੀ ਗੱਲ ਹੈਗੀ ਕਿ ਸਾਡੇ ਲਈ ਖੁੱਲਤਾ ਹੈ ਤੇ ਅਸੀਂ ਉਹਦਾ ਅਵਿਸ਼ ਰਿਕਾਰਡ ਹੀ ਕਰਾਂਗੇ ਉਸ ਤੋਂ ਪਹਿਲੇ ਵੀ ਕਰਦੇ ਸੀ ਹੁਣ ਵੀ ਕਰ ਰਹੇ ਆਂ ਆਇਂਦਾ ਵੀ ਕਰਦੇ ਰਾਂਗੇ ਤੇ ਜਿੰਨਾ ਪਿਆਰ ਪਾਕਿਸਤਾਨ ਦੇ ਵਿੱਚ ਸਾਡੀ ਇਸ ਫਿਲਮ ਨੂੰ ਸਾਡੇ ਪਿਆਰਿਆਂ ਸਾਡੀ ਜਾਨ ਲਵ ਯੂ ਪਾਕਿਸਤਾਨ ਜਿਨ੍ਹਾਂ ਪਿਆਰ ਦਿੱਤਾ ਹੈ ਓਵਰ ਸੀਸ ਪਾਕਿਸਤਾਨੀਆਂ ਨੇ ਓਵਰ ਸੀ ਸਾਡੇ ਸਰਦਾਰਾਂ ਭਰਾਵਾਂ ਨੇ ਕੈਨੇਡਾ ਯੂਕੇ ਅਮਰੀਕਾ ਜਿਨ੍ਹਾਂ ਉਹਨਾਂ ਨੇ ਪਿਆਰ ਦਲਜੀਤ ਭਾਈ ਨੂੰ ਦਿੱਤਾ ਹੈ ਉਹਨਾਂ ਹੀ ਸਾਨੂੰ ਦਿੱਤਾ ਹੈ ਤੇ ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਲੇਕਿਨ ਕਹਿਣ ਦਾ ਮਕਸਦ ਮੇਰਾ ਇੰਨਾ ਹੀ ਹੈਗਾ ਕਿ ਆਪਣੇ ਸ਼ਾਨਚਾਨੂ ਦਲਜੀਤ ਭਾਜੀ ਸ਼ਾਨਚਾ ਨੇ ਤੜੀ ਨਰਸੇ ਦੇ ਆਪਣੇ ਸ਼ਾਂਚ ਨੂੰ ਪਿਆਰ ਕਰੋ ਯਾਰ ਯਾਰ ਛੋਟੀਆਂ ਮੋਟੀਆਂ ਗੱਲਾਂ ਕਰਕੇ ਤੁਸੀਂ ਉਸ ਸ਼ਹਦਾਦੇ ਨੂੰ ਤੁਸੀਂ ਥਲੇ ਨਹੀਂ ਲੈ ਸਕਦੇ ਉਹ ਬੱਚਾ ਅੱਲਾ ਨੇ ਬਣਾਇਆ ਉਹਨੂੰ ਕਿਸੇ ਨੇ ਬਣਾਇਆ ਹੀ ਨਹੀਂ ਉਹਦੇ ਤੇ ਮਾਲਕ ਦਾ ਕਰਮ ਹੀ ਇੰਨਾ ਹੈਗਾ ਉਹ ਡਾਉਨ ਤੋਂ ਅੱਥ ਉਹ ਇੰਨਾ ਹੈਗਾ ਕਿ ਤੁਸੀਂ ਸੋਚ ਨਹੀਂ ਸਕਦੇ ਤੇ ਇਸ ਲਈ ਮੈਂ ਕਹਿ ਰਿਹਾ ਕਿ ਜਿੰਨਾ ਪਿਆਰ ਤੁਸੀਂ ਸਰਦਾਰ ਜੀ ਥਰੀ ਨੂੰ ਦੇ ਰਹੇ ਹੋ ਇਸ ਨੂੰ ਜ਼ਿਆਦਾ ਦਿਓ ਹੋਰ ਜ਼ਿਆਦਾ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਤੁਸੀਂ ਸਾਡੇ ਆਪਣੇ ਹੋ ਸਾਰੇ ਸਰਦਾਰ ਵੀਰ ਸਾਡੇ ਜਿੰਨੇ ਵੀ ਲੋਕ ਨੇ ਸਾਡੇ ਪਾਕਿਸਤਾਨੀ ਸਾਡੇ ਸਰਦਾਰ ਸਾਡੇ ਜਿੰਨੇ ਵੀ ਲੋਕ ਪਿਆਰ ਕਰਨ ਵਾਲੇ ਨੇ ਜਿੰਨਾ ਇਸ ਟਾਈਮ ਇਸ ਫਿਲਮ ਪਿਆਰ ਦੇ ਰਹੇ ਨੇ ਲੋਕ ਮੈਂ ਉਹਨਾਂ ਦਾ ਥੈਂਕ ਯੂ ਲਵ ਯੂ ਸलाम ਪੇਸ਼ ਕਰਦਾ ਔਰ ਪਾਕਿਸਤਾਨ ਦੇ ਵਿੱਚ ਮੈਂ ਅੱਜ ਫਿਲਮ ਵੇਖਣ ਲਈ ਗਿਆ ਔਰ ਦੁਨੀਆ ਇਨਾ ਪਿਆਰ ਦੇ ਰਹੀ ਏ ਸਾਨੂੰ ਸਾਡੇ ਪਾਕਿਸਤਾਨੀ ਭੈਣ ਭਰਾ ਇਨਾ ਪਿਆਰ ਦੇ ਰਹੇ ਨੇ ਔਰ ਮੈਂ ਕਹਾਂਗਾ ਕਿ ਸਾਡੇ ਸਾਡੇ ਪਾਕਿਸਤਾਨ ਦੇ ਲੋਗਾਂ ਦੇ ਵਿੱਚ ਕੁਝ ਵੀ ਹੋਰ ਨਹੀਂ ਸਿਰਫ ਦਲਜੀਤ ਦੋਸਾਨ ਨੂੰ ਪਿਆਰ ਕਰਦੇ ਨੇ ਸਾਨੂੰ ਪਿਆਰ ਕਰਦੇ ਨੇ ਹਾਨੀ ਆਮਰ ਨੂੰ ਪਿਆਰ ਕਰਦੇ ਨੇ ਅਸੀਂ ਆਰਟਿਸਟ ਐ ਸਾਡਾ ਕੋਈ ਸਿਸਟਮ ਹੀ ਨਹੀਂਗਾ ਇਹ ਫਿਲਮ ਬਹੁਤ ਪਹਿਲੇ ਬਣੀ ਇਹ ਸਾਰਿਆਂ ਨੂੰ ਪਤਾ ਹੈਗਾ ਉਹ ਗੱਲਾਂ ਚੱਲ ਵੀ ਨੇ ਲੇਕਿਨ ਮੈਨੂੰ ਅਫਸੋਸ ਇਸ ਗੱਲ ਤੇ ਹੋ ਰਿਹਾ ਹੈ ਕਿ ਜਿਹੜੇ ਲੋਕ ਸਾਡੇ ਸਟਾਰ ਨੇ ਛੱੜਦੇ ਪੰਜਾਬ ਦੇ ਅਗਰ ਭਾਜ ਦੇ ਬਾਰੇ ਚ ਉਹ ਕੋਈ ਮਾੜੀ ਗੱਲ ਕਰਨਾ ਤੇ ਬਾਈ ਬਹੁਤ ਮਾੜੀ ਗੱਲ ਲੱਗੀ ਭਾਜੀ ਦਲਜੀਤ ਇੱਕ ਹੋਰ ਚੀਜ਼ ਹੈਗੀ ਮੈਂ ਦੋ ਫਿਲਮਾਂ ਕੀਤੀਆਂ ਨੇ ਭਾਜੀ ਨਾਲ ਇਕ ਕੀਤੀ ਜਟਨ ਜੁਲੀਅਟ ਤੇ ਐ ਕੀਤੀ ਤੇ ਉਹਦਾ ਪਿਆਰ ਉਹਦੀ ਮੁਹੱਬਤ ਉਹਦੀ ਸੱਚੀ ਮੁੱਚੀ ਉਹ ਸਬਦ ਆਏਗਾ ਉਹ ਇੰਡੀਆ ਦਾ ਵੀ ਆਏਗਾ ਉਹ ਕੈਨੇਡਾ ਦਾ ਵੀ ਆਏਗਾ ਆਸਟ੍ਰੇਲੀਆ ਦਾ ਵੀ ਆਏਗਾ ਯੂਕੇ ਯੂਰਪ ਦਾ ਵੀ ਆਏਗਾ ਉਹ ਪਾਕਿਸਤਾਨ ਦਾ ਵੀ ਆਏਗਾ ਸਾਰੇ ਉਫ ਆਰਟਿਸਟ ਹੈ ਜਿਵੇਂ ਅਸੀਂ ਆਰਟਿਸਟ ਹੈ ਬਹੁਤ ਮਤਲਬ ਹੈ ਕਿ ਇਹ ਚੀਜ਼ ਨੂੰ ਤੁਹਾਡੀ ਨੂੰ ਦਿਲੋਂ ਲਵ ਯੂ ਸਭ ਨੂੰ ਕਹਿ ਰਿਆ ਕਿ ਥੈਂਕ ਯੂ ਲਵ ਯੂ ਤੁਸੀਂ ਇਹਨਾਂ ਪਿਆਰ ਜਿਹਦਾ ਸਾਡੀ ਫਿਲਮ ਨੂੰ ਸਰਦਾਰ ਜੀ ਨੂੰ ਤੇ ਰੋ ਸਰਦਾਰ ਜੀ 3 ਪੰਜਾਬੀ ਆ ਗਏ ਹੋਏ ਲਵ ਯੂ ਖੁਸ਼ ਰਹੋ ਸਲਾਮਤ ਰਹੋ ਤੇ ਇਨਸ਼ਾਅੱਲਾ ਫਿਰ ਮੁਲਾਕਾਤ ਹੋਗੀ I okay. do